ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ, ਟਾਈਮ ਹੋ ਗਿਆ ਸਾਢੇ ਨੌ। ਚੱਲਦੀ ਆ ਨੌਕਰੀ। ਆ ਲਾਇਆ ਬਾਈ, ਘੇਰਾ ਲਾਇਆ ਹਜੇ। ਹਲਦੀ ਰੋਗ ਆ ਉਰੇ ਵੱਢਣੇ ਆ, ਰਾਤ ਵੱਢੀ ਇਹਨਾਂ 'ਚ ਵੀ ਸਾਰੇ 'ਚ ਹਲਦੀ ਰੋਗ ਲੱਗਿਆ ਵਾ ਸੀ, ਸਾਰੀ ਮਸ਼ੀਨ ਭਰ ਗਈ। ਤੇ ਬਾਕੀ ਬਾਈ ਜਿਹੜੀ ਮਸ਼ੀਨ ਮੈਂ ਤੁਹਾਨੂੰ ਦੱਸਿਆ ਸੀਗਾ ਪੰਜਾਬ ਦੀ ਇੱਕ ਮਸ਼ੀਨ ਹੋਰ ਦੀ, ਉਹ ਰਾਤ ਚਲੇ ਗਈ ਬਿਹਾਰ ਨੂੰ, ਮਸ਼ੀਨ ਰਹਿ ਗਈ ਆਪਣੀ ਉਰੇ। ਏਰੀਆ ਬਾਈ ਵਾਧੂ ਆ। ਤੇ ਮੇਰਾ ਵੀਰ ਆਪਾਂ ਚੱਲਦੇ ਆ ਸਤਨੇ ਤੋਂ, ਸਤਨੇ ਤੋਂ ਜਿਹੜਾ ਬਾਈਪਾਸ ਜਾਂਦਾ ਉਹ ਤੇ ਚੌਵੀ ਕਿਲੋਮੀਟਰ ਪੱਚੀ ਸਾਈਡ ਤੇ ਚੱਲ ਰਹੇ ਆ। ਜੇ ਮੇਰੇ ਵੀਰ ਕਿਸੇ ਨੇ ਮਸ਼ੀਨ ਖਾਲੀ ਆ ਤਾਂ ਸੰਪਰਕ ਕਰ ਸਕਦਾ ਵੀਰੇ, ਨੰਬਰ ਮੰਗ ਲੈ ਲਿਓ ਮੇਰੇ ਤੇ, ਕਮੈਂਟ ਕਰ ਦਿਓ, ਨੰਬਰ ਤੁਹਾਨੂੰ ਆਪਾਂ ਦੇ ਦਾਂਗੇ। ਕਿਉਂਕਿ ਅੱਜ ਹੋ ਗਈ ਸਤਾਰਾਂ ਤੇ ਆਪਾਂ ਨੇ ਪੱਚੀ ਨਵੰਬਰ ਤੱਕ ਆਪਾਂ ਨੇ ਬਈ ਇਹ ਗੱਲ ਕਰੀ ਵੀ ਉਰੇ ਵੀ ਆਪਾਂ ਪੱਚੀ ਨਵੰਬਰ ਤੱਕ ਲਾਉਣਾ। ਦਿਨ ਰਹਿ ਗਏ ਸਾਰੇ ਸੱਤ ਅੱਠ, ਉਦੋਂ ਬਾਅਦ ਫਿਰ ਆਪਾਂ ਨੇ ਵੀ ਚੱਲਣਾ। ਏਰੀਆ ਬਾਈ ਵਾਧੂ ਖੜਾ, ਮਸ਼ੀਨਾਂ ਹੈ ਨਹੀਂ, ਨਗਦ ਪੇਮੈਂਟ ਆ, ਪੇਮੈਂਟ ਵਾਲਾ ਕੋਈ ਰੌਲਾ ਨਹੀਂ। ਖੇਤ ਵੱਢੋ, ਨਾਪੋ, ਆਪਣੀ ਪੇਮੈਂਟ ਫੜੋ। ਜੇ ਮੇਰਾ ਵੀਰ ਕਿਸੇ ਨੇ ਆਉਣਾ, ਲੰਬਾ ਚੱਲੂਗਾ ਬਾਈ ਇਹ ਦਸੰਬਰ ਤੱਕ, ਕਿਉਂਕਿ ਅਜੇ ਕਾਫੀ ਏਰੀਆ ਖੜਾ। ਮੰਨ ਲਓ ਵੀ ਅਜੇ ਦਸ ਕੁ ਪਰਸੈਂਟ ਵੱਢ ਹੋਈ ਆ, ਬਾਕੀ ਖੜੀ ਹੋਆ ਸਾਰੀ। ਜੇ ਮੇਰਾ ਵੀਰ ਕਿਸੇ ਨੇ ਆਉਣਾ ਤਾਂ ਕਮੈਂਟ 'ਚ ਆਪਣਾ ਮੈਨੂੰ ਮੈਸੇਜ ਕਰ ਲਿਓ, ਕਮੈਂਟ ਕਰ ਦਿਓ, ਮੈਂ ਤੁਹਾਨੂੰ ਨੰਬਰ ਦੇ ਦੂੰਗਾ ਆਪਣਾ, ਤੇ ਫਿਰ ਮੈਂ ਤੁਹਾਨੂੰ ਏਜੰਟ ਦਾ ਨੰਬਰ ਦੇ ਦੂੰਗਾ, ਤੁਸੀਂ ਆਪਣੀ ਗੱਲ ਕਰਕੇ ਜਿਵੇਂ ਵੀ ਹੋਊਗਾ। ਤੇ ਬਾਈ ਰਹਿਣ ਸਹਿਣ ਦਾ ਐਨ ਓਕੇ ਰਿਪੋਰਟ ਆ। ਜਿੱਥੇ ਆਪਾਂ ਰਹਿੰਦੇ ਹਾਂ ਹੌਸਪੀਟਲ ਆ, ਫਲੈਸ਼ ਫਲੂਸ਼ ਸਾਰਾ ਕੁਛ ਵਿੱਚ ਹੀ ਆ ਉਹਦੇ, ਓਕੇ ਰਿਪੋਰਟ ਆ, ਮੋਟਰ ਲੱਗੀ ਵੀ ਆ, ਰਹਿਣ ਦਾ ਵੀ ਕੋਈ ਚੱਕਰ ਨਹੀਂ ਹੈਗਾ। ਤੇ ਮੇਰਾ ਵੀਰ ਕਰ ਲਿਓ ਬਾਈ ਸੰਪਰਕ ਜਿਹਨੇ ਵੀ ਖਾਲੀ ਆ ਮਸ਼ੀਨ, ਜਿਹੜਾ ਲਾਉਣਾ ਚਾਹੁੰਦਾ। ਮਸ਼ੀਨਾਂ ਬਾਈ ਆਪਾਂ ਕਰਿਆ ਸੀਗਾ ਆਪਣੇ ਜਾਣ ਪਛਾਣ ਵਾਲੇ ਨੂੰ, ਉਹ ਮਸ਼ੀਨਾਂ ਹਜੇ ਜਿੱਥੇ ਚੱਲ ਰਹੀਆਂ, ਕਿਉਂਕਿ ਅੱਜ ਐਤਕੀ ਜੀਰੀ ਦਾ ਪੰਜਾਬ 'ਚ ਵੀ ਲੰਬਾ ਚੱਲ ਪਿਆ ਕੰਮ। ਉਰੇ ਤਾਂ ਚਲੋ ਜਿਵੇਂ ਜਿਵੇਂ ਚੱਲਦਾ ਉਹਦਾ ਉੱਕਣੇ ਚੱਲ ਰਿਹਾ, ਪਰ ਆਹ ਏਰੀਆ ਲੇਟ ਆ, ਉਰੇ ਮਸ਼ੀਨਾਂ ਘੱਟ ਆ। ਇਹ ਕਹਿੰਦੇ ਵੀ ਅੱਗੇ ਉਰੇ ਘੱਟੋ ਘੱਟ ਜ਼ਿਆਦਾ ਨਹੀਂ ਵੀ ਅੱਠ ਨੌ ਮਸ਼ੀਨਾਂ ਹੁੰਦੀਆਂ ਨੇ ਐਤਕੀ ਮਸ਼ੀਨਾਂ ਆਪਣੀ, ਤੇ ਇੱਕ ਮਸ਼ੀਨ ਹੋ ਜਿਹੜੀ ਪਹਿਲਾਂ ਤੀ ਉਹ ਉਹ ਤਾਂ ਚਲੇ ਗਈ, ਇੱਕ ਮਸ਼ੀਨ ਹੋਰ ਆ, ਤਿੰਨ ਮਸ਼ੀਨਾਂ ਨੇ। ਮੰਨ ਲਓ ਵੀ ਪੰਜ ਮਸ਼ੀਨਾਂ ਦਾ ਹਜੇ ਕੰਮ ਰਹਿ ਰਿਹਾ, ਪੰਜ ਤੋਂ ਵੀ ਮੰਨ ਲਓ ਵੀ ਛੇ ਹੋ ਗਈਆਂ, ਛੇ ਮਸ਼ੀਨਾਂ ਘੱਟ ਨੇ ਹਜੇ।
ਤਾਂ ਬਾਈ ਮੇਰਾ ਵੀਰ ਜਿਹਨੇ ਆਉਣਾ ਤਾਂ ਸੰਪਰਕ ਕਰ ਸਕਦਾ, ਕਮੈਂਟ ਕਰ ਦਿਓ, ਨੰਬਰ ਤੁਹਾਨੂੰ ਦੇ ਦਾਂਗੇ, ਫੋਨ ਕਰ ਲਿਓ, ਏਰੀਆ ਦੱਸ ਦਾਂਗੇ ਤੁਹਾਨੂੰ, ਰੇਟ ਦੱਸ ਦਾਂਗੇ। ਗਿਰੀ ਦਾ ਅਲੱਗ ਰੇਟ ਆ ਵੀਰੇ, ਖੜੀ ਦਾ ਅਲੱਗ ਰੇਟ ਆ। ਪਹਿਲਾਂ ਕਹਿ ਕੇ ਮਸ਼ੀਨ ਲਾਈ ਦੀ ਆ ਬਾਈ ਗਿਰੀ ਦਾ ਇੰਨਾ, ਕੋਈ ਚੱਕਰ ਨਹੀਂ, ਕੋਈ ਕੁਛ ਨਹੀਂ, ਨਾਪੋ ਆਪਣੇ ਪੈਸੇ ਫੜੋ ਬਸ। ਏਜੰਟ ਦਾ ਹਿਸਾਬ ਆਉਣਾ ਵੀਰੇ ਬਾਅਦ ਚ, ਜਿੰਨੇ ਵੀ ਵੱਢ ਹੋ ਗਏ ਉਹਦਾ ਆਪਾਂ ਪੇਮੈਂਟ ਆਪਣੀ ਨਾਲ ਦੀ ਨਾਲ ਆਈ ਜਾਂਦੀ ਆ। ਆਪਾਂ ਨੇ ਏਜੰਟ ਨੂੰ ਦੇਣੇ ਆ, ਏਜੰਟ ਨੇ ਆਪਾਂ ਨੂੰ ਨਹੀਂ ਦੇਣੇ। ਜਿਹੜਾ ਵੀ ਹਿਸਾਬ ਹੋਊਗਾ ਆਪਾਂ ਉਹਦਾ ਜਾਣ ਲੱਗੇ ਕਰ ਜਾਂਗੇ। ਹਜੇ ਗਿਰੀ ਵੀ ਕਰਕੇ ਗੂਲਾ ਲੱਗ ਰਿਹਾ ਪੂਰਾ, ਨਰਮ ਆ ਹਜੇ, ਸਾਢੇ ਨੌ ਹੋ ਗਏ ਫੇਰ ਵੀ ਸੂਰਜ ਮਾਰਦਾ ਧਾਹਾ, ਕਹਿੰਦਾ ਚੱਕ ਰਿਆਂਗੇ ਗਰੀਬੀ। ਜਦੋਂ ਖੜੇ ਆ ਫੇਰ ਗਰਮੀ ਲੱਗਦੀ ਆ, ਨਹੀਂ ਉਹ ਹਵਾ ਵੀ ਚੱਲ ਰਹੀ ਆ। ਅੱਜ ਜਿਹੜੀ ਵੱਢਣੀ ਸਾਰੀ ਇਹ ਬੰਦੇ ਦੀ ਆ ਜਿਹੜੀ, ਉਹ ਤਾਂ ਸਾਰੀ ਉਹ ਹਲਦੀ ਰੋਗ ਵਾਲੀ ਉਹ ਆ। ਤੇ ਬਾਕੀ ਮੇਰਾ ਵੀਰ ਕਰ ਲਿਓ ਬਾਈ ਕਮੈਂਟ, ਦੇ ਦਾਂਗੇ ਨੰਬਰ ਤੁਹਾਨੂੰ। ਆਪਾਂ ਦਾ ਹਫਤਾ ਵੱਧ ਤੋਂ ਵੱਧ ਦਸ ਦਿਨ ਲਾਵਾਂਗੇ। ਅੱਜ ਸਤਾਰਾਂ ਹੋ ਗਈ, ਪੱਚੀ ਨਵੰਬਰ ਨੂੰ ਆਪਾਂ ਰਾਤ ਤੱਕ ਚਲਾਉਣੀ ਆ ਬਸ। ਛੱਬੀ ਨੂੰ ਮਤਲਬ ਵੀ ਬਸ ਸਮਾਨ ਲੱਦ ਕੇ ਸ਼ਾਮ ਨੂੰ ਕਰਕੇ ਹਿਸਾਬ ਛੱਬੀ ਨੂੰ ਗੇਅਰ ਮਾਰ ਦੇਣਾ ਉਰੇ ਤੋਂ, ਕਿਉਂਕਿ ਚਾਰ ਪੰਜ ਦਿਨ ਆਪਾਂ ਨੂੰ ਰਸਤੇ 'ਚ ਵੀ ਲੱਗ ਜਾਣੇ ਆ। ਪਹਿਲੀ ਤਰੀਕ ਤੋਂ ਮਸ਼ੀਨ ਮੰਗ ਰਿਹਾ ਕਰਨਾਟਕਾ। ਓਏ ਛੇ ਵੱਜ ਗਏ, ਮਸ਼ੀਨ ਚੱਲਦੀ ਆ ਆਪਣੇ ਆਉਂਦੇ ਨੇ। ਉਹ ਜਾਂਦੀਆਂ ਬਾਈ ਚਾਰ ਟਰਾਲੀਆਂ ਲਾਈਨ ਬੰਨੀ, ਇੱਕ ਉਹ ਲੰਘ ਗਿਆ ਮੂਹਰੇ, ਤਿੰਨ ਆ, ਇਹ ਚਾਰੇ ਆ ਜਾਂਦੀਆਂ, ਚਾਰ ਟਰਾਲੀਆਂ ਭਰਤੀਆਂ। ਇਹ ਜਾਣੀਆਂ ਬਾਈ ਜਿੱਥੇ ਵਿਕਦੀ ਆ ਸਿੱਧੀ ਪੂਰੀ ਪਿੰਡ 'ਚ, ਤਾਂ ਕਰਕੇ ਆ ਦੋ ਆ ਖੜੀਆਂ, ਇੱਕ ਆ ਖੜਾ ਪਿੱਛੇ ਆ, ਦੋ ਆ ਖੜੇ ਨੇ, ਇੱਕ ਉਹ ਆਉਂਦਾ, ਹੋ ਗਏ ਚਾਰ ਤੇ ਤਿੰਨ ਸੱਤ। ਦੇਖ ਰਿਹਾ ਹੁਣ ਲਾਣੇਦਾਰ ਕਿੰਨੇ ਕੁ ਵੜਦਾ। ਮਾਬਲ ਮਤਲਬ ਮੈਨੂੰ ਲੱਗਦਾ ਵੀ ਇਹੀ ਜਿਹੜੇ ਹਿਸਾਬ ਨਾਲ ਟਰਾਲੀਆਂ ਖੜੀਆਂ, ਪਰ ਇਹ ਵਢਾਉਣਗੇ। ਚਲੋ ਦੇਖਦੇ ਹਾਂ ਜਦੋਂ ਤੱਕ ਚੱਲੂਗਾ। ਆਪਾਂ ਕੱਪੜੇ ਕੁੱਪੜੇ ਧੋਏ, ਦਾਲ ਦਾਲ ਬਣਾਇਆ ਏ, ਤੇ ਬਾਕੀ ਦੇਖਦੇ ਹਾਂ ਹੁਣ ਅੱਗੇ ਕੀ ਪ੍ਰੋਗਰਾਮ ਆ। ਛੇ ਵੱਜ ਗਏ, ਘੰਟਾ ਕੁ ਹੋਰ ਲਾਵਾਂਗੇ ਬਸ।
ਲਓ ਜੀ, ਸੱਤ ਵੱਜ ਗਏ। ਲਾਣੇਦਾਰ ਕਹਿੰਦਾ ਵੀ ਹੁਣ ਸਵੇਰੇ ਵੱਢਾਂਗੇ। ਆਪਾਂ ਜਿੱਥੇ ਕੱਲ੍ਹ ਮਸ਼ੀਨ ਖੜਾਈ ਦੀ ਉਰੇ, ਉਹ ਇੱਥੇ ਹੀ ਖੜਾ ਕੇ ਸਾਫ ਸਫਾਈਆ, ਹੁਣ ਫਿਲਟਰ ਫੁਲਟਰ ਜਿਹੜਾ ਵੀ ਹੈ ਸਾਰਾ ਚੈੱਕ ਕਰਕੇ, ਸਾਫ ਐਨ ਕਰਕੇ, ਤੇ ਉਹ ਤੋਂ ਬਾਅਦ ਆਪਾਂ ਸਵੇਰੇ ਬਸ ਗਰੀਸ ਮਾਰਾਂਗੇ। ਇਹ ਪਰਸੋਂ ਮਾਰਿਆ ਸੀਗਾ, ਹੁਣ ਕੱਲ੍ਹ ਨੂੰ ਸਵੇਰੇ ਆ ਕੇ ਗਰੀਸ ਮਾਰ ਕੇ ਬਸ ਚੱਲਦੀ ਕਰ ਦੇਣਾ ਫਿਰ। ਅੱਜ ਬਾਈ ਚਲਾਈ ਵੀ ਦਸ ਵਜੇ, ਅੱਜ ਝੱਟ ਵਧੀਆ ਵਜੇ, ਹੁਣ ਸੱਤ ਵੱਜਣ ਦੇ ਵਿੱਚ ਦੋ ਮਿੰਟ ਰਹਿੰਦੇ ਨੇ। ਅੱਜ ਪੂਰੇ ਬਾਰਾਂ ਕਿੱਲੇ ਵੱਢ ਹੋ ਗਏ। ਚਲੋ ਹੁੰਦਾ ਕਦੇ ਕੋਈ ਟਾਈਮ ਕਦੇ ਕੋਈ। ਅੱਜ ਝੱਟ ਜਾਣ ਕੀ ਸਾਨੂੰ ਐਂ ਦੀ ਵੀ ਅੱਜ ਪੰਜ ਸੱਤ ਕੀ ਵੱਢ ਹੋਣਗੇ, ਵੀ ਪੂਰੇ ਦਸ ਵਜੇ ਸਹੀ ਦਸ ਵਜੇ, ਸਾਢੇ ਨੌ ਦਸ ਵਜੇ ਮਸ਼ੀਨ ਚਲਾਈ ਆ। ਲੇਟ ਅੱਗੇ ਚਲਾ ਦਿੰਦੇ ਅੱਠ ਸਾਢੇ ਕੁ ਅੱਠ ਵਜੇ, ਪਰ ਫਿਰ ਵੀ ਅੱਜ ਝੱਟ ਵਧੀਆ ਵੱਜ ਗਈ, ਬਾਰਾਂ ਕਿੱਲੇ ਵੱਢ ਹੋ ਗਏ। ਬਾਰਾਂ ਚੋਂ ਮੰਨ ਲਓ ਵੀ ਪੰਜ ਕੁ ਕਿੱਲੇ ਖੜੇ ਵੱਢੇ ਆ, ਬਾਕੀ ਸਾਰੇ ਗਿਰੇ ਵੇ। ਹੁਣ ਵੀ ਜਿਹੜੇ ਵੱਢੇ ਆ ਸਾਰੇ ਸਵਾ ਤਿੰਨ ਇੱਕ ਵੱਢੇ ਆ, ਡੇਢ ਕਿੱਲਾ ਇੱਕ ਵੱਢਿਆ। ਬਾਈ ਤੁਸੀਂ ਆਪ ਹੀ ਹਿਸਾਬ ਲਾ ਲਿਓ, ਸਵਾ ਪੰਜ ਪੰਦਰਾਂ ਇੱਕ ਨਹੀਂ, ਪੰਜ ਪੰਦਰਾਂ ਕਹਤਾ, ਤਿੰਨ ਪੰਦਰਾਂ ਇੱਕ, ਡੇਢ ਦੇ ਕਰੀਬ ਇਹਨਾਂ ਦਾ ਇਹ ਆਈਡੀਆ ਵੀ ਡੇਢ ਤੋਂ ਉੱਪਰ ਵੀ ਹੋ ਸਕਦਾ। ਤੇ ਸਾਢੇ ਚਾਰ ਕਿੱਲੇ ਇੱਕ ਤੇ ਢਾਈ ਕਿੱਲੇ ਇੱਕ, ਆਪ ਹੀ ਹਿਸਾਬ ਲਾ ਲਿਓ ਕਿੰਨੇ ਵੱਢ ਹੋ ਗਏ। ਸਾਢੇ ਤਿੰਨ ਨਹੀਂ, ਢਾਈ ਤੇ ਸਾਢੇ ਚਾਰ ਸੱਤ ਤੇ ਸਵਾ ਤਿੰਨ ਸਵਾ ਦਸ ਤੇ ਡੇਢ ਪੌਣੇ ਕੁ ਬਾਰਾਂ ਕਿੱਲੇ ਵੱਢ ਹੋ ਗਏ, ਸਿੱਧਾ ਜਿਹਾ ਹਿਸਾਬ। ਅੱਜ ਝੱਟ ਵਧੀਆ ਵੱਜ ਗਈ। ਚਲੋ ਜੀ, ਹੁਣ ਮਸ਼ੀਨ ਉਰੇ ਖੜਾ ਕੇ ਸਫਾਈ ਕਰਕੇ ਉਹਦੀ ਚੱਲਦੇ ਹਾਂ ਕਮਰੇ 'ਚ। ਦਾਲ ਦੂਲ ਬਣਾਇਆ ਇਹਦੀ, ਕੱਪੜੇ ਆਪਾਂ ਧੋਏ ਇਹਦੀ, ਕੱਪੜੇ ਹੋਏ ਜੀ ਖਾਸੇ, ਉਹ ਧੋ ਕੇ ਹੁਣ ਦਾਲ ਬਣਾਏ। ਅੱਧਾ ਕੁ ਘੰਟਾ ਲੱਗੂਗਾ, ਹਵਾ ਮਾਰ ਕੇ ਬਸ ਖੜਾ ਦੇਣੀ ਆ ਮਸ਼ੀਨ, ਫਿਲਟਰ ਸਾਫ਼ ਕਰ ਦੇਣੇ ਆ, ਹੋਰ ਤਾਂ ਕੁਛ ਨਹੀਂ ਕਰਨ ਵਾਲਾ, ਜਮਾ ਓਕੇ ਆ। ਮਿਲਦੇ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਆਇਆ ਹੋਗਾ ਪਸੰਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਮੈਂਟ ਕਮੁੰਟ ਬਾਈ ਦੱਬ ਕੇ ਕਰਦੇ ਕਰੋ, ਕਮੈਂਟ ਬਹੁਤ ਘੱਟ ਨੇ। ਕੁਛ ਵੀ ਕਰਦੇ ਕਰੋ, ਲੱਲਾ ਭੱਬਾ ਜੋ ਵੀ ਹੈ ਸਭ ਕੁਝ ਕਰ ਦਿਆ ਕਰੋ, ਕੋਈ ਚੱਕਰ ਨਹੀਂ ਹੈ। ਥੋੜ੍ਹੀ ਚੈਨਲ ਦੀ ਰੀਚ ਵਧੀਆ ਵਧੀਆ ਬਣੀ ਰਹਿੰਦੀ ਆ। ਚਲੋ ਜੀ ਠੀਕ ਆ, ਹੁਣ ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਧੰਨਵਾਦ।